ਆਖਿਆ ਕਾ ਕੁੱਠਾ ਬੱਕਰਾ ਖਾਣਾ। ਕਿਸੇ ਦੀ ਭੋਜਨ ਉਹ ਇਹ ਨਹੀਂ ਕਿ ਜਿਹੜਾ ਸਰੀਰ ਲਈ ਚੰਗਾ, ਜਿਹੜਾ ਮਨ ਲਈ ਚੰਗਾ। ਅੱਜ ਤੇ ਸਾਡੇ ਗੁਰਦੁਆਰਿਆਂ 'ਚ ਵੀ ਜਿਹੜਾ ਲੰਗਰ ਲੱਗ ਰਿਹਾ ਨਾ, ਇਹ ਸੋਚ ਕੇ ਨਹੀਂ ਲੱਗ ਰਿਹਾ ਕਿ ਸਰੀਰ ਲਈ ਕੀ ਚੰਗਾ, ਇਹ ਸੋਚ ਕੇ ਲੱਗ ਰਿਹਾ ਕਿ ਲੋਕਾਂ ਨੂੰ ਕਿੱਦਾਂ ਲਿਆਉਣਾ ਆਪਣੇ ਵਾਲੇ ਪਾਸੇ। ਕੰਪੀਟੀਸ਼ਨ ਜੋ ਹੋਇਆ, ਉਹ ਖਾ ਕੇ ਕੋਈ ਬਿਮਾਰ ਹੋ ਜਾਏ। ਗੁਰੂ ਨੇ ਸੰਤੁਲਿਤ ਭੋਜਨ ਦਿੱਤੇ ਸੀ। ਗੁਰੂ ਦੇ ਲੰਗਰ ਤੇ ਬਾਣੀ 'ਚ ਪੜ੍ਹੋ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ। ਉੱਥੇ ਤੇ ਸੰਤੁਲਿਤ ਭੋਜਨ ਬਣਦਾ ਸੀ, ਦੇਸੀ ਘਿਓ ਪਾ ਕੇ ਖੀਰ ਬਣਦੀ ਸੀ। ਅੱਜ ਅਸੀਂ ਆਪਣੇ ਬੱਚੇ ਕਿਹੜੇ ਕਿੱਦਾਂ ਦੇ ਸਵਾਦਾਂ ਤੇ ਲਾਤੇ ਜੀ। ਸਾਡਾ ਖਾਣਾ ਕਿਸੇ ਦੇ ਦੇਖਾ ਦੇਖੀ, ਸਾਡੀ ਬੋਲੀ ਕਿਸੇ ਦੇ ਪ੍ਰਭਾਵ ਥੱਲੇ, ਤੇ ਸਾਡਾ ਪਹਿਰਾਵਾ ਨੀਲ ਬਸਤਰ ਪਹਿਰ ਹੋਆ ਪ੍ਰਵਾਨ। ਰਵਾਇਤ ਚੱਲੀ ਕਿ ਉਹ ਉਹਨਾਂ ਹਾਕਮਾਂ ਦੀ ਉਦਾਂ ਦੀ ਪੁਸ਼ਾਕ ਸੀ। ਤੇ ਮਾਨਸਿਕ ਗੁਲਾਮੀ ਕਰਕੇ ਇੱਕ ਤੇ ਹੁੰਦਾ ਨਾ ਕਿ ਠੀਕ ਹੈ, ਮਨ ਨੂੰ ਜੋ ਚੰਗਾ ਲੱਗਦਾ ਕੋਈ ਬੰਦਸ਼ ਨਹੀਂ, ਪਰ ਇੱਕ ਗੱਲ ਗੁਰੂ ਸਾਹਿਬ ਨੇ ਜ਼ਰੂਰ ਕਹੀ ਸਾਧ ਸੰਗਤ, ਅਸੀਂ ਆਜ਼ਾਦੀ ਦਾ ਅਰਥ ਵੀ ਗਲਤ ਕੱਢਣ ਲੱਗ ਪਏ। ਆਜ਼ਾਦੀ ਦਾ ਅਰਥ ਇਹ ਕਦੀ ਵੀ ਨਹੀਂ ਹੈ ਵੀ ਜ਼ਿੰਦਗੀ ਆਪ ਹੁਦਰੀ ਹੋ ਜਾਏ। ਫਿਰ ਤੇ ਬੰਦਾ ਅਸੂਲ ਤੋੜਦਾ, ਕਹੇ ਮੈਂ ਗੱਡੀ ਇਦਾਂ ਚਲਾਉਣੀ ਹੈ, ਸੱਪ ਦੇ ਵਾਂਗੂ ਵਲ ਖਾਂਦੀ, ਮੈਂ ਆਜ਼ਾਦ ਹਾਂ। ਕਿਸੇ ਮਾਨ ਮਰਿਆਦਾ 'ਚ ਤੇ ਚੱਲਣਾ ਹੀ ਪਏਗਾ ਨਾ ਜੀ। ਹੁਣ ਅਸੀਂ ਆਜ਼ਾਦੀ ਦੇ ਅਰਥ ਜਿਹੜੇ ਆ ਨਾ ਆਪਣੀ ਮਨ ਮਰਜ਼ੀ ਸੋਚ ਲਈ ਵੀ ਇਹਨੂੰ ਆਜ਼ਾਦੀ ਕਹਿੰਦੇ ਆ। ਨਹੀਂ ਭਾਈ, ਜ਼ਿੰਦਗੀ ਨੂੰ ਇੱਕ ਸੰਜਮ 'ਚ ਜੂਣਾ ਤੇ ਸੰਜਮ ਦੇਣ ਵਾਲਾ ਮਹਾਰਾਜ ਕਹਿੰਦੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਕਹਿੰਦੇ ਨਾ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੇ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਹੁਣ ਅਸੀਂ ਕਹੀਏ ਵੀ ਆਜ਼ਾਦੀ ਹੈ ਜੀ, ਅਸੀਂ ਤੇ ਜਿੱਦਾਂ ਮਰਜ਼ੀ ਪਹਿਨੀਏ, ਤੇ ਇੱਥੋਂ ਸਾਡੀ ਮਾਨਸਿਕ ਗੁਲਾਮੀ ਸ਼ੁਰੂ ਹੋ ਗਈ। ਹੁਣ ਉਹ ਮਾਲਕ ਕਹਿੰਦਾ ਵੀ ਜਿਹੜਾ ਤੋਤਾ ਮੈਂ ਦੂਰ ਦੇਸ਼ ਤੋਂ ਲਿਆਂਦਾ ਤੇ ਮੇਰੀ ਬੋਲੀ ਬੋਲੇ, ਮਤਲਬ ਮੈਂ ਇਹਨੂੰ ਪੂਰਨ ਤੌਰ ਤੇ ਆਪਣਾ ਗੁਲਾਮ ਬਣਾਵਾਂ। ਮੁੱਦਤ ਦੇ ਬਾਅਦ, ਵਰਿਆਂ ਦੇ ਬਾਅਦ ਉਹ ਮਾਲਕ ਜਿਹੜੇ ਦੇਸ਼ ਚੋਂ ਤੋਤਾ ਲਿਆਇਆ ਸੀ ਨਾ, ਪੰਛੀ ਲਿਆਇਆ ਸੀ, ਫਿਰ ਕਿਤੇ ਉਸੇ ਦੇਸ਼ 'ਚ ਸੁਦਾਗਰੀ ਲਈ ਚੱਲਿਆ ਤੇ ਉਹਨੂੰ ਕਹਿੰਦਾ ਮੈਂ ਤੇਰੇ ਦੇਸ਼ ਚੱਲਿਆ, ਕੋਈ ਸੁਨੇਹਾ ਦੇਣਾ ਈ ਆਪਣੇ ਵਤਨ ਭਰਾਵਾਂ ਨੂੰ, ਕੋਈ ਸੁਨੇਹਾ ਦੇਣਾ ਈ? ਤੇ ਉਹ ਤੋਤਾ ਕਹਿੰਦਾ ਵੀ ਹਾਂ, ਮੇਰੇ ਵਤਨ ਦੇ ਭਰਾਵਾਂ ਨੂੰ ਕਹੀਂ ਕਿ ਤੁਹਾਡੇ ਭਰਾ ਨੇ ਸਲਾਮ ਭੇਜੀ ਹੈ, ਤੁਹਾਨੂੰ ਯਾਦ ਰੱਖਿਆ ਹੋਇਆ। ਉਹਨੂੰ ਯਾਦ ਸੀ ਨਾ ਆਪਣੀਆਂ ਜੜ੍ਹਾਂ। ਹੁਣ ਗੱਲ ਕਿਸੇ ਤੋਤੇ ਦੀ ਨਹੀਂ ਹੋ ਰਹੀ, ਗੱਲ ਸਾਡੀ ਹੈ। ਉਹਨੂੰ ਆਪਣੀਆਂ ਜੜ੍ਹਾਂ ਯਾਦ ਸੀ। ਮਾਲਕ ਉਹ ਆਇਆ, ਮਾਲਕ ਦੂਰ ਦੇਸ਼ ਜਿੱਥੋਂ ਤੋਤਾ ਫੜ ਕੇ ਲੈ ਕੇ ਗਿਆ ਸੀ, ਰੁੱਖਾਂ ਦੇ ਝੁੰਡ ਕੋਲ ਆ ਕੇ ਕਹਿੰਦਾ ਵੀ ਸੱਜਣੋ, ਤੁਹਾਡੇ ਜਾਤ ਭਰਾ ਨੇ ਤੁਹਾਨੂੰ ਸਲਾਮ ਭੇਜੀ। ਇੰਨਾ ਸੁਣਨ ਦੀ ਦੇਰ ਸੀ ਕਿ ਜਿੰਨੇ ਪੰਛੀ ਡਾਲੀਆਂ ਤੇ ਬੈਠੇ ਸੀ ਨਾ ਤੋਤੇ, ਇਦਾਂ ਧਰਤੀ ਤੇ ਠਾਹ ਕਰਕੇ ਡਿੱਗ ਗਏ ਕਿ ਜਿਵੇਂ ਸਾਰੇ ਮਰ ਗਏ।
ਲਾਸ਼ਾਂ ਵਾਂਗੂ ਡਿੱਗ ਗਏ। ਸੁਦਾਗਰ ਬੜਾ ਹੈਰਾਨ ਹੋਇਆ, ਮਰਿਆਂ ਵਾਂਗੂ ਪੈ ਗਏ। ਉਹ ਵੇਖੀ ਗਿਆ, ਹੈਰਾਨ ਹੋ ਕੇ ਵਾਪਸ ਚਲਿਆ ਗਿਆ। ਤੇ ਜਦੋਂ ਆਪਣੇ ਵਤਨ ਪਰਤਿਆ ਤੇ ਪਿੰਜਰੇ ਪਏ ਤੋਤੇ ਨੇ ਕਿਹਾ, ਮੇਰਾ ਸੁਨੇਹਾ ਦਿੱਤਾ ਸੀ ਮੇਰੇ ਭਰਾਵਾਂ ਨੂੰ? ਕਹਿੰਦਾ ਜੀ ਹਾਂ। ਕਹਿੰਦੇ ਫਿਰ ਉਹਨਾਂ ਕੀ ਜਵਾਬ ਦਿੱਤਾ? ਕਹਿੰਦਾ ਜਵਾਬ ਕੋਈ ਵੀ ਨਹੀਂ ਦਿੱਤਾ। ਜਦੋਂ ਮੈਂ ਤੇਰੀ ਸਲਾਮ ਕਹੀ ਤੇ ਉਹ ਠਾਹ ਕਰਕੇ ਲਾਸ਼ਾਂ ਬਣ ਕੇ ਧਰਤੀ ਤੇ ਡਿੱਗ ਗਏ ਤੇ ਸਾਰੇ ਹੀ ਮਰ ਗਏ। ਇਹ ਸੁਣਨ ਦੀ ਦੇਰ ਸੀ ਕਿ ਜਿਹੜੇ ਪੰਛੀ ਨੇ ਪਿੰਜਰੇ 'ਚ ਪਏ ਨੇ ਸਲਾਮ ਭੇਜੀ ਸੀ ਨਾ, ਉਹ ਵੀ ਠਾਹ ਕਰਕੇ ਡਿੱਗਿਆ ਤੇ ਇਦਾਂ ਜਿਵੇਂ ਲਾਸ਼ ਪਈ। ਮਾਲਕ ਕਹਿੰਦਾ ਇਹ ਵੀ ਮਰ ਗਿਆ। ਉਹ ਪਿੰਜਰਾ ਖੋਲ੍ਹਦਾ, ਉਹਨੂੰ ਬਾਹਰ ਕੱਢਦਾ ਤੇ ਇੱਕ ਉੱਚੇ ਥਾਂ ਤੇ ਰੱਖ ਦਿੰਦਾ। ਜਦੋਂ ਉੱਚੇ ਥਾਂ ਤੇ ਰੱਖਦਾ ਤੇ ਉਹ ਉਡਾਰੀ ਮਾਰ ਕੇ ਉਹ ਉੱਚੇ ਰੁੱਖ ਤੇ ਬਹਿ ਜਾਂਦਾ। ਮਾਲਕ ਕਹਿੰਦਾ ਵੀ ਉੱਡ ਤੇ ਤੂੰ ਗਿਆ, ਪਰ ਮੈਨੂੰ ਇਹ ਕਹਾਣੀ ਦੱਸ ਦੇ, ਤੂੰ ਕਹਿਣਾ ਕੀ ਚਾਹੁੰਦਾ ਸੀ, ਇਹ ਕੀ ਸੀ ਸਾਰੀ ਕਹਾਣੀ? ਨੌਜਵਾਨੋ ਧਿਆਨ ਦਿਓ। ਕਹਿੰਦੇ ਕਹਾਣੀ ਕੀ ਸੀ? ਉੱਡ ਤੇ ਤੂੰ ਗਿਆ, ਮੇਰੇ ਹੱਥ ਨਹੀਂ ਆਉਂਦਾ ਹੁਣ, ਪਰ ਇਹ ਕਹਾਣੀ ਕੀ ਸੀ? ਕਹਿੰਦਾ ਸੱਜਣਾ, ਮੇਰੀ ਸਲਾਮ ਸੁਣ ਕੇ ਮੇਰੇ ਮਿੱਤਰ ਜਿਹੜੇ ਸਾਥੀ ਸੀ ਉਹ ਮਰੇ ਨਹੀਂ ਸੀ, ਉਹਨਾਂ ਨੇ ਜਵਾਬ ਦਿੱਤਾ ਸੀ। ਉਹ ਜਦੋਂ ਲਾਸ਼ਾਂ ਬਣ ਕੇ ਧਰਤੀ ਤੇ ਡਿੱਗੇ, ਉਹਨਾਂ ਨੇ ਸੁਨੇਹਾ ਦਿੱਤਾ ਸੀ, ਜੇ ਮਰ ਜਾਈਏ ਤੇ ਮੁਕਤ ਹੋ ਜਾਈਦਾ। ਤੇ ਜਦੋਂ ਮੈਨੂੰ ਉਹਨਾਂ ਦਾ ਸੁਨੇਹਾ ਮਿਲਿਆ, ਮੈਂ ਉਸੇ ਛਿਨ ਮਰਿਆ, ਤੇ ਜਦੋਂ ਮੈਂ ਮਰਿਆ ਉਦੋਂ ਮੈਂ ਮੁਕਤ ਹੋ ਗਿਆ। ਆਹੀ ਸਾਡੇ ਗੁਰੂ ਨੇ ਸਿਖਾਇਆ ਸੀ। ਖੰਡੇ ਦੀ ਧਾਰ ਦੇ ਵਿੱਚੋਂ ਜਦੋਂ ਖਾਲਸੇ ਦਾ ਜਨਮ ਹੋਇਆ, ਕਹਿੰਦੇ ਜਿੱਦਣ ਤੈਨੂੰ ਸਿਰ ਦੇ ਕੇ ਮਰਨਾ ਆ ਗਿਆ, ਉਦਣ ਤੂੰ ਮੁਕਤ ਹੋ ਗਿਆ।
ਸਤਿ ਸ੍ਰੀ ਅਕਾਲ।
ਸੁਣੋ ਹੁਣ ਧਿਆਨ ਨਾਲ ਸੁਣਿਓ। ਸਤਿ ਸ੍ਰੀ ਅਕਾਲ। ਹੁਣ ਧਿਆਨ ਨਾਲ ਸੁਣਿਓ, ਆਪਾਂ ਨਿੱਠ ਕੇ ਵੇਖੋ, ਕੋਈ ਕਾਹਲੀ ਨਹੀਂ ਹੈ ਤੇ ਨਾ ਹੀ ਮੈਂ ਕਥਾ ਕਰ ਰਿਹਾ। ਮੈਂ ਤੇ ਸਿਰਫ ਆਪਣਾ ਦਿਲ ਦੀ ਪਟਾਰੀ ਤੁਹਾਡੇ ਨਾਲ ਖੋਲ੍ਹਣੀ ਚਾਹੁੰਦਾ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੀ ਕਿਹਾ ਸੀ ਜਿੱਦਣ ਖੰਡੇ ਦੀ ਪੌਲ ਦਿੱਤੀ? ਕਿ ਤੁਹਾਡੇ ਸੰਸਕਾਰ ਨਾਸ, ਤੁਹਾਡਾ ਜਨਮ ਪਿਛਲਾ ਨਾਸ, ਤੁਹਾਡੀ ਜਾਤ ਨਾਸ। ਅੱਜ ਤੁਸੀਂ ਮਰ ਗਏ ਤੇ ਤੁਹਾਡਾ ਨਵਾਂ ਜਨਮ ਹੋਇਆ, ਕਹਿੰਦੇ ਆ ਨਾ ਜੀ। ਤੇ ਉਦਣ ਕੀ ਕਹਿੰਦੇ? ਸਤਿਗੁਰ ਕੈ ਜਨਮੈ, ਜਦੋਂ ਮਰ ਗਏ ਉਦੋਂ ਹੀ ਉਹ ਜਿਹੜੀ ਬਿਪਰਵਾਦ ਦੀ ਅਮਰ ਵੇਲ ਪਈ ਖਾ ਰਹੀ ਹੈ, ਉਦੋਂ ਛੁੱਟ ਗਏ। ਇਹਨੂੰ ਕਹਿੰਦੇ ਆ ਸੋਚ ਦੀ ਆਜ਼ਾਦੀ। ਜਿੰਨੀ ਦੇਰ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਦੇ ਅੱਗੇ ਮਰਿਆ ਨਹੀਂ ਨਾ ਜਾਂਦਾ, ਓਨੀ ਦੇਰ ਤੁਹਾਡੇ ਕੋਲੋਂ ਸੋਚ ਦੀ ਆਜ਼ਾਦੀ ਨਹੀਂ ਲਈ ਜਾਣੀ। ਇਹ ਯਾਦ ਰੱਖਿਓ ਨੌਜਵਾਨ, ਜੇ ਸੋਚ ਦੀ ਆਜ਼ਾਦੀ ਲੈਣੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਦੀ ਧਾਰ ਉੱਤੇ ਨੱਚਣਾ ਪਏਗਾ। ਪਹਿਲਾਂ ਮਰਨ
ਥੂਲ।
ਇਹ ਨਹੀਂ ਹੈ ਵੀ ਸਾਰਿਆਂ ਨੇ ਸਿਰ ਵਢਾਉਣੇ ਆ, ਸਿਰ ਦੇਣਾ ਆ ਸੋਚ ਕਰਕੇ। ਤੇ ਜਦੋਂ ਸਿਰ ਦੇ ਦਿੱਤਾ ਨਾ, ਇਹ ਮੰਨ ਲਿਆ, ਕਦੋਂ ਲੱਥੇਗਾ ਸਾਡੇ ਗਲੋਂ ਜੂਲਾ ਜੀ? ਅਸੀਂ ਜੀ ਫਲਾਣਿਆਂ ਦੀ ਬਰਾਦਰੀ ਚੋਂ ਹਾਂ, ਸਾਡੀ ਜੀ ਫਲਾਣੀ ਬਰਾਦਰੀ ਹੈ। ਅਜੇ ਤੂੰ ਮਰਿਆ ਹੀ ਨਹੀਂ, ਅਜੇ ਤੇ ਤਾਈਓ ਤੇ ਗੁਲਾਮੀ 'ਚ ਪਿਆ ਹੋਇਆ, ਸੋਚ ਦੀ ਗੁਲਾਮੀ 'ਚ। ਅਜੇ ਤੇ ਤੈਨੂੰ ਉਹੀ ਚੇਤੇ ਆ ਜੋ ਬਿੱਪਰ ਨੇ ਤੈਨੂੰ ਦਿੱਤਾ ਸੀ। ਅਜੇ ਤੇ ਤੈਨੂੰ ਬਿੱਪਰ ਵਾਲਾ ਚੇਤੇ ਆ। ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਅੰਮ੍ਰਿਤ ਵੇਲੇ ਵੀ ਗੱਲ ਕਰ ਰਿਹਾ ਸੀ ਫਤਿਹਗੜ੍ਹ ਸਾਹਿਬ, ਤੁਹਾਡੇ ਧੀਆਂ ਪੁੱਤਰਾਂ ਦਾ ਅੱਧਾ ਨਾਂ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ ਭੈਣੋ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸੋ, ਚਾਰ ਪੁੱਤਰ ਹਜ਼ੂਰ ਦੇ 1699 ਦੀ ਵਿਸਾਖੀ ਤੋਂ ਪਹਿਲਾਂ ਚਾਰੇ ਪੁੱਤਰ ਪ੍ਰਗਟ ਹੋ ਚੁੱਕੇ, ਜਨਮ ਲੈ ਚੁੱਕੇ ਆ। ਤੇ ਜਨਮ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਨਾਮ ਦੇ ਨਾਲ ਸਿੰਘ ਲਾ ਦਿੱਤਾ ਸੀ। ਜਦ ਕਿ ਭਾਵੇਂ ਗੁਰੂ ਗੋਬਿੰਦ ਸਿੰਘ ਦੇ ਆਪਣੇ ਨਾਂ ਨਾਲ ਗੋਬਿੰਦ ਰਾਏ ਸੀ, ਉਹਨਾਂ ਨੇ ਪੁੱਤਾਂ ਦੇ ਨਾਂ ਨਾਲ ਪਹਿਲਾਂ ਸਿੰਘ ਲਾ ਦਿੱਤਾ। ਉਹਨਾਂ ਨੂੰ ਪਤਾ ਇਹਨਾਂ ਨੂੰ ਸਿੰਘ ਸਜਾਉਣਾ ਹੈ। ਤੇ ਨਾਲ ਉਹਨਾਂ ਨੇ ਆਪਣੇ ਪੁੱਤਾਂ ਨੂੰ ਵੀ ਇੱਕ ਲਕਬ ਦਿੱਤਾ, ਸਿੰਘ। ਅੱਧਾ ਨਾਂ ਤੁਹਾਡੀ ਧੀ ਤੇ ਪੁੱਤ ਦਾ ਕਿਹਨੇ ਰੱਖਿਆ? ਕੌਰ ਤੇ ਸਿੰਘ, ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਨਾਂ ਨਹੀਂ ਪਸੰਦ, ਨਹੀਂ ਤੇ 90% ਵਿਆਹ ਦੇ ਕਾਰਡ ਫੜ ਕੇ ਵੇਖ ਲਿਓ। ਕੀ ਪਸੰਦ ਹੈ? ਜਿਹੜੀ ਸਾਨੂੰ ਬਰਾਦਰੀ ਜਾਤ ਬਿੱਪਰ ਨੇ ਦਿੱਤੀ ਸੀ। ਸੋਚ ਆਜ਼ਾਦ ਹੈ ਕਿ ਗੁਲਾਮ ਹੈ? ਅਸੀਂ ਬਿੱਪਰ ਵਾਲੇ ਪਾਸਿਓਂ ਮਰੇ ਹੀ ਨਹੀਂ ਅਜੇ। ਪਹਿਲਾਂ ਮਰਨ ਉਸ ਪੰਛੀ ਨੂੰ ਸਮਝ ਆ ਗਈ ਹੋਏਗੀ, ਸਾਨੂੰ ਸਮਝ ਕਦੋਂ ਆਏਗੀ?
ਕਬੂਲ।
ਅੱਧਾ ਨਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦੇਣਾ, ਗੁਰੂ ਦਾ ਹੁਕਮ ਲੈ ਕੇ। ਅੱਧਾ ਨਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ, ਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਵਾਲਾ ਰਿਹਾ ਸਾਡੇ ਕੋਲ ਤੇ ਨਾ ਗੁਰੂ ਗੋਬਿੰਦ ਸਿੰਘ ਜੀ ਵਾਲਾ ਰਿਹਾ। ਮਾਫੀ ਮੰਗ ਕੇ ਕਹਿੰਦਾ, ਪਤਾ ਹੀ ਨਹੀਂ ਲੱਗਦਾ ਕਿ ਘਰ ਦੇ ਵਿੱਚ ਕਤੂਰਿਆਂ ਦਾ ਨਾਂ ਲਿਆ ਜਾ ਰਿਹਾ ਕਿ ਬੱਚਿਆਂ ਦਾ ਨਾਂ ਲਿਆ ਜਾ ਰਿਹਾ। ਔਰ ਮੈਂ ਤੇ ਚਿੱਟੀਆਂ ਦਾੜ੍ਹੀਆਂ ਵਾਲੇ, ਧਾਰਮਿਕ ਸੇਵਾਵਾਂ ਨਿਭਾਉਣ ਵਾਲੇ, ਪਤਾ ਨਹੀਂ ਲੱਗਦਾ ਟੀਟੂ ਬੀਟੂ ਸ਼ੰਟੀ ਪੰਟੀ ਕਿਹੜਾ ਕਿਹੜਾ। ਮਾਫ ਕਰਿਓ ਸਾਧ ਸੰਗਤ, ਵਾਪਸ ਆਈਏ। ਗਰਜਾ ਸਿੰਘ, ਕਿੱਕਰ ਸਿੰਘ, ਪਹਾੜਾ ਸਿੰਘ, ਕਿਦਾਂ ਦੇ ਨਾਂ ਸੀ ਜੀ? ਨਾਂ ਸੁਣ ਕੇ ਦੁਸ਼ਮਣ ਦਹਿਲ ਜਾਂਦਾ ਸੀ। ਸੋਚ ਦੀ ਆਜ਼ਾਦੀ ਸੀ ਉੱਥੇ। ਅਸੀਂ ਆਪਣਾ ਕਲਚਰ ਛੱਡਦੇ ਤੁਰੇ ਗਏ ਤੇ ਅਸੀਂ ਬੜੇ ਮਾਡਰਨ ਹੋ ਗਏ, ਬੜੇ ਲਚਕੀਲੇ ਜੇ। ਜਿੱਥੇ ਗਏ, ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਸਮਾਜ ਦਾ ਵਿਰੋਧ ਕਰਨਾ, ਲੜਨਾ ਲੋਕਾਂ ਨਾਲ, ਨਹੀਂ। ਜਿੱਦਣ ਹਸਤੀ ਤੇ ਹੋਂਦ ਮਿਟਾ ਕੇ ਅਸੀਂ ਜਿਊਣਾ ਸ਼ੁਰੂ ਕਰ ਦਿੱਤਾ ਨਾ, ਉਦਣ ਸਾਡੀ ਸੋਚ ਦੀ ਆਜ਼ਾਦੀ ਖਤਮ ਹੋ ਜਾਣੀ। ਮਰਤਾ ਮਰਤਾ ਜੱਗ ਮੂਆ, ਮਰ ਭੀ ਨਾ ਜਾਣਿਆ। ਹੁਣ ਉਹ ਮਰਨ ਦੀ ਗੱਲ ਨਹੀਂ ਜਿਹੜਾ ਸਾਰਾ ਮਰ ਰਿਹਾ।
ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਮਰਨਾ ਸਿਖਾਇਆ, ਜਿੱਦਣ ਅਸੀਂ ਇਹ ਮਰਨਾ ਸਿੱਖ ਲਿਆ ਨਾ, ਪਿਛਲਾ ਨਾਸ ਤੇ ਅੱਜ ਜਨਮ ਕਿੱਥੋਂ ਹੋਏਗਾ? ਖੰਡੇ ਦੀ ਪਹੁਲ ਛਕ ਕੇ, ਜਿਹੜੇ ਭਾਈ ਸਾਹਿਬ ਹੋਕਾ ਦੇ ਰਹੇ ਸੀ, ਪ੍ਰਥਮ ਰਹਿਤ ਜੇ ਜਾਣ ਖੰਡੇ ਕੀ, ਫਿਰ ਅੱਜ ਜਨਮ ਕਿੱਥੇ ਹੋਏਗਾ? ਗੁਰੂ ਗੋਬਿੰਦ ਸਿੰਘ ਜੀ ਦੇ ਘਰ। ਤੇ ਸਾਨੂੰ ਫਿਰ ਹੁਕਮ ਦਿੱਤਾ ਵੀ ਸਤਿਗੁਰ ਕੈ ਜਨਮੈ, ਫਿਰ ਮਰਨਾ ਹੀ ਨਹੀਂ ਪੈਂਦਾ, ਆਵਾਗੌਣ ਹੀ ਮੁੱਕ ਗਿਆ। ਐਸਾ ਮਰੋ ਜਿਤ ਬਹੁਰ ਨਾ ਮਰਨਾ। ਉਹ ਪੰਛੀਆਂ ਨੂੰ ਸੁਨੇਹਾ ਮਿਲਿਆ ਵੀ ਮਰੀਏ ਤੇ ਛੁੱਟ ਜਾਈਦਾ, ਜੇ ਛੁੱਟਣਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਅੱਗੇ ਮਰਨਾ ਸਿੱਖ ਲਓ, ਬਿਪਰਵਾਦ ਛੁੱਟ ਜਾਏਗਾ। ਉਹ ਮੰਨੋ ਜੋ ਪੰਜ ਪਿਆਰੇ ਸਾਹਿਬਾਨਾਂ ਨੇ ਗੁਰਮਤਿ ਦੀ, ਗੁਰੂ ਦੀ ਲੋਅ ਵਿੱਚ ਕਿਹਾ। ਇੰਨਾ ਹੀ ਕਮਾ ਲਵਾਂਗੇ ਨਾ ਤੇ ਤੁਸੀਂ ਖੇਤੀ ਕਰਦੇ, ਦੁਕਾਨਾਂ ਕਰਦੇ ਬ੍ਰਹਮ ਗਿਆਨੀ ਬਣ ਜਾਓਗੇ, ਹੋਰ ਕਿਤੋਂ ਪੁੱਛਣ ਜਾਣ ਦੀ ਲੋੜ ਹੀ ਨਹੀਂ।
ਸਤਿ ਸ੍ਰੀ ਅਕਾਲ।
ਅਸੀਂ ਜਿੰਨੀ ਗੁਲਾਮੀ ਸਿਰ 'ਚ ਪਾ ਲਈ, ਉਹ ਸੀਖਾਂ 'ਚ ਬੈਠੇ ਬਾਬੇ ਵੇਖ ਰਹੇ, ਉਹ ਕਹਿੰਦੇ ਅਸੀਂ ਸੀਖਾਂ 'ਚ ਬਹਿ ਕੇ ਗੁਲਾਮ ਨਹੀਂ ਸੀ। ਅਸੀਂ ਇਹ ਕਾਲ ਕੋ ਏਦਾਂ ਹੀ ਸਦੀਆਂ ਫੜ, ਸਦੀਆਂ ਸਲਾਖਾਂ ਫੜ ਕੇ ਬਾਹਰ ਝਾਕ ਰਹੇ ਬਾਬਾ ਫਤਿਹ ਸਿੰਘ ਅੱਜ ਵੀ ਜਿੱਦਾਂ ਉਦਣ ਝਾਕਦੇ ਸੀ, ਤੇ ਉਹ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛ ਰਹੇ ਆ ਕਿ ਅਸੀਂ ਇਹ ਕਾਲ ਕੋਠੜੀਆਂ 'ਚ ਪਏ ਗੁਲਾਮ ਨਹੀਂ ਸੀ, ਤੁਸੀਂ ਖੁੱਲ੍ਹੀ ਫਿਜ਼ਾ ਦੇ ਵਿੱਚ ਅੱਜ ਜੇਲ੍ਹ ਦੀ ਗੁਲਾਮੀ ਚੁੱਕੀ ਫਿਰਦੇ ਹੋ। ਕਿਹੜੇ ਨਾਅਰੇ ਲਾਈ ਜਾਂਦੇ ਆ, ਕਿਹੜੇ ਜੈਕਾਰੇ ਲਾਈ ਜਾਂਦੇ ਆ ਸਾਧ ਸੰਗਤ। ਸਾਰਾ ਕੁਝ ਸਾਡਾ ਮਲੀਆਮੇਟ ਕੀਤਾ ਜਾ ਰਿਹਾ ਇਤਿਹਾਸ ਦੇ ਰੂਪ ਵਿੱਚ, ਸਿਧਾਂਤ ਦੇ ਰੂਪ ਦੇ ਵਿੱਚ। ਗੁਰੂ ਦੀ ਅਮਾਨਤ ਸਿਰ ਪਤਾ ਨਹੀਂ ਕਿੱਥੇ ਕਿੱਥੇ ਅਸੀਂ ਪੈਰਾਂ 'ਚ ਰੱਖ ਕੇ ਇਸ ਗੁਰੂ ਦੇ, ਇਹ ਅਮਾਨਤ ਤੇ ਗੁਰੂ ਦੀ ਹੈ ਨਾ ਜੀ, ਸਿੱਖ ਦੀ, ਨਿਰਾਦਰ ਨਹੀਂ ਕਰ ਰਹੇ। ਪੁੱਛਣਗੇ ਹਿਸਾਬ ਉਹਨਾਂ ਦੀਆਂ ਸਲਾਖਾਂ ਕੋਲ, ਇਸੇ ਲਈ ਪੰਥ ਬੈਠਾ। ਜਿਹੜੇ ਤੁਸੀਂ ਘਰਾਂ 'ਚ ਵੀ ਬੈਠੇ ਹੋ ਨਾ, ਵਿਦੇਸ਼ਾਂ 'ਚ ਜਾਂ ਇਸ ਧਰਤੀ ਦੇ ਉੱਤੇ ਜਿੱਥੇ ਵੀ, ਭਾਈ ਸਵਾਲ ਤੇ ਤੁਹਾਨੂੰ ਵੀ ਕਰ ਰਹੇ ਆ ਵੀ ਉਹ ਭਾਈ ਅਸੀਂ ਜ਼ਿੰਦਗੀ ਕੁਰਬਾਨ ਕੀਤੀ ਵੀ ਤੁਹਾਡੀ ਸੋਚ ਗੁਲਾਮ ਨਾ ਹੋਵੇ, ਤੁਹਾਡੇ ਵਾਸਤੇ ਪੈੜਾਂ ਪਾਉਣ ਲਈ, ਤੁਹਾਡਾ ਨਿਸ਼ਚਾ ਕਿੱਥੇ ਜੇ ਖੜ੍ਹਾ? ਅਸੀਂ ਤੇ ਮੌਤ ਦੇ ਸਾਹਮਣੇ ਵਿਚਾਰ ਨਹੀਂ ਬਦਲੀ, ਤੁਸੀਂ ਸਿਰ ਪੀੜ ਹੋਏ ਤੇ ਝਾੜਾ ਫਾਂਡਾ ਕਰਾਉਣ ਤੁਰ ਪੈਂਦੇ ਹੋ ਵੀ, ਹੈਨਾ? ਉਹਨਾਂ ਦੇ ਸਿਰ ਕੱਟੇ ਜਾਣੇ ਆ, ਉਹਨਾਂ ਦੇ ਸਿਰਾਂ ਤੇ ਆਰੀਆਂ ਚੱਲ ਗਈਆਂ, ਚੀਰੇ ਜਾਣੇ ਆ। ਕੀ ਕਰੀਏ ਭਾਈ ਸਾਹਿਬ ਜੀ, ਮੈਂ ਤੇ ਚੁੰਨੀ ਬੰਨ੍ਹ ਕੇ ਰੱਖਦੀ ਸੀ, ਸਿਰ ਪੀੜ ਨਹੀਂ ਸੀ ਹਟਦੀ, ਫਲਾਣੇ ਬਾਬੇ ਕੋਲ ਗਈ। ਸੋਚ ਦੀ ਗੁਲਾਮੀ ਤੋਂ ਮੁਕਤ ਹੋ ਜਾਓ ਗੁਰਮੁਖੋ। ਜੇ ਸੋਚ ਦੀ ਗੁਲਾਮੀ ਤੋਂ ਮੁਕਤ ਨਾ ਹੋਏ ਤੇ ਮੈਂ ਗੁਰੂ ਦੀ ਹਜ਼ੂਰੀ 'ਚ ਇੱਥੇ ਬਹਿ ਕੇ ਕਹਿੰਦਾ ਵੀ ਇੱਕ ਵਾਰੀ ਕੀ ਸਾਰੀ ਦੁਨੀਆ ਨੂੰ ਖਾਲਿਸਤਾਨ ਬਣਾ ਲਓ, ਤੁਸੀਂ ਆਜ਼ਾਦ ਨਹੀਂ ਹੋਣਾ, ਆਜ਼ਾਦ ਨਹੀਂ ਹੋਣਾ। ਸਿਰਫ ਉਸੇ ਤਰ੍ਹਾਂ ਜਿਵੇਂ ਦੁਨੀਆ ਰਾਜ ਤੋਂ ਲੜੀ ਜਾਂਦੀ ਹੈ, ਫਿਰ ਲੜੀ ਜਾਇਓ ਤੁਸੀਂ। ਸੋਚ ਦੀ ਆਜ਼ਾਦੀ ਜਿਹੜੀ ਗੁਰੂ ਦੇ ਕੋਲੋਂ ਰਹਿਤ ਲੈ ਕੇ, ਗੁਰੂ ਦੀ ਬਾਣੀ ਚੋਂ ਵਿਚਾਰ ਲੈ ਕੇ, ਤੇ ਅੱਜ ਕੁਹਾੜਾ ਸਿੱਖ ਤੇ ਨਹੀਂ ਚੱਲਣਾ, ਸਿੱਖੀ ਤੇ ਚੱਲਣਾ ਹੈ। ਸਰੀਰ ਤੇ ਨਹੀਂ ਚੱਲਣਾ, ਸੋਚ ਤੇ ਚੱਲ ਰਿਹਾ। ਸਾਧ ਸੰਗਤ ਜੀ, ਕਿੱਡੇ ਵਿਉਂਤਬੱਧ ਤਰੀਕੇ ਨਾਲ। ਮੇਰੇ ਵਰਗਾ ਬੰਦਾ ਇਦਾਂ ਦਾੜ੍ਹਾ ਰੱਖ ਕੇ ਇਦਾਂ ਬੈਠਾ ਹੋਏਗਾ, ਇਸੇ ਸਟੇਜ ਦੇ ਉੱਤੇ ਮੈਂ ਬੈਠਾ ਹੋਵਾਂਗਾ, ਤੇ ਜਿੱਦਣ ਅੰਦਰੋਂ ਜ਼ਮੀਰ ਵਿਕ ਗਈ, ਉਦਣ ਇਹ ਬੋਲ ਖੰਡ 'ਚ ਲਪੇਟਿਆ ਜ਼ਹਿਰ ਬਣ ਜਾਣੇ ਆ। ਤੇ ਤੁਸੀਂ ਕਹਿਣਾ ਕੱਲ੍ਹ ਵਾਲਾ ਹੀ ਹਰਪਾਲ ਸਿੰਘ ਆ। ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਕਸੌਟੀ ਤੇ ਪਰਖੋ ਇੱਕ ਇੱਕ ਬੋਲ ਨੂੰ, ਨਹੀਂ ਤੇ ਜਾਲ ਵਿਛਿਆ ਹੋਇਆ ਹੈ। ਜਿਹੜੇ ਬੜੇ ਬੜੇ ਤੁਰੇ ਫਿਰਦੇ ਆ ਨਾ, ਉਸ ਜਾਲ 'ਚ ਭਾਵੇਂ ਉਹ ਨਸ਼ਿਆਂ ਦੇ ਰੂਪ 'ਚ ਜਾਲ ਹੈ, ਭਾਵੇਂ ਉਹ ਸੋਚ ਦੇ ਰੂਪ 'ਚ ਜਾਲ ਹੈ, ਨਾ ਫਿਰ ਸਰੀਰ ਰਹਿਣਾ ਤੇ ਨਾ ਜ਼ਮੀਰ ਰਹਿਣੀ ਹੈ। ਸਾਧ ਸੰਗਤ, ਜਿੱਦਣ ਵਿਚਾਰ ਪ੍ਰਬਲ ਹੈ, ਇਹ ਸਲਾਖਾਂ ਕਹਿ ਰਹੀਆਂ, ਸਲਾਖਾਂ ਦੇ ਅੰਦਰ ਬੈਠੇ ਬਾਬੇ ਕਹਿ ਰਹੇ ਨੇ। ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਮਾਛੀਵਾੜੇ ਅੱਜ ਦੀ ਰਾਤ ਨਬੀ ਖਾਂ ਗਨੀ ਖਾਂ ਕੋਲ, ਮਾਤਾ ਹਰਦਈ ਦੇ ਕੋਲ ਤੇ ਮਾਂ ਗੁਜਰੀ ਜੀ ਇੱਥੇ ਬੈਠ ਕੇ ਐਵੇਂ ਨਹੀਂ ਸੀ ਬੈਠੇ ਕਾਲ ਕੋਠੜੀ 'ਚ। ਕਾਲ ਕੋਠੜੀ 'ਚ ਹਨੇਰਾ ਸੀ, ਪਰ ਉਹ ਹਨੇਰੇ 'ਚ ਬੈਠ ਕੇ ਕੌਮ ਦਾ ਭਵਿੱਖ ਉੱਜਲ ਕਰ ਰਹੇ ਸੀ। ਹਨੇਰੇ 'ਚ ਵੀ ਚਾਨਣ ਦੀ ਮਸ਼ਾਲ ਜਗਾ ਰਹੇ ਸਨ। ਐ ਨਾ ਸਮਝੋ ਕਹਾਣੀ ਨਹੀਂ ਹੈ ਸਾਧ ਸੰਗਤ ਜੀ। ਉਸ ਮਸ਼ਾਲ ਨੂੰ ਤੂਫਾਨਾਂ ਤੋਂ ਖਤਰਾ ਨਹੀਂ ਮੇਰੇ ਨੌਜਵਾਨ ਵੀਰਾ। ਉਹ ਮਸ਼ਾਲ ਅਸੀਂ ਫੂਕਾਂ ਮਾਰ ਮਾਰ ਕੇ ਨਾ ਬੁਝਾ ਦਈਏ, ਜੇ ਅਸੀਂ ਫਰਜ਼ਾਂ ਤੋਂ ਵੇਸਲੇ ਹੋ ਗਏ। ਤੂਫਾਨਾਂ ਨੇ ਨਹੀਂ ਬੁਝਾਈ ਉਹ ਮਸ਼ਾਲ, ਨਾ ਹੀ ਬੁਝਾ ਸਕਦੇ ਆ, ਜਿਹੜੀ ਇਸ ਹਨੇਰੀ ਕੋਠੜੀ 'ਚ ਬੈਠ ਕੇ ਚਾਨਣ ਦੀ ਮਸ਼ਾਲ ਜਗਾਈ। ਪਰ ਬਾਬਾ ਫਤਿਹ ਸਿੰਘ, ਰਾਤ ਨੂੰ ਸੌਣ ਲੱਗਿਆਂ ਸੋਚੀਂ, ਤੈਨੂੰ ਪੁੱਛਣਗੇ ਜ਼ਰੂਰ ਕਿ ਮੈਂ ਕਾਹਦੇ ਵਾਸਤੇ ਕੁਰਬਾਨੀ ਦਿੱਤੀ ਸੀ ਮੇਰੇ ਵੀਰਾ, ਤੂੰ ਕਿਹੜੇ ਰਾਹ ਤੁਰ ਪਿਆ। ਨੌਜਵਾਨੋ, ਇਹ ਜ਼ਹਿਰ ਦਾ ਹੜ੍ਹ ਐਵੇਂ ਨਹੀਂ ਆ ਗਿਆ, ਇਹ ਤੁਹਾਡੇ ਵਾਸਤੇ ਆਇਆ। ਜੰਗ ਲੜੋ, ਜੰਗ ਲੜੋ, ਸੁਚੇਤ ਹੋ ਕੇ, ਚੇਤਨ ਹੋ ਕੇ, ਜਾਗਰੂਕ ਹੋ ਕੇ, ਕਿਸੇ ਨੂੰ ਮਾਰ ਕੇ ਨਹੀਂ, ਆਪਣੀਆਂ ਜ਼ਿੰਦਗੀਆਂ ਬਚਾ ਕੇ। ਜੰਗ ਦਾ ਮਤਲਬ ਸਿਰਫ ਕਿਸੇ ਨੂੰ ਮਾਰਨਾ ਨਹੀਂ ਹੁੰਦਾ, ਜੰਗ ਦਾ ਮਤਲਬ ਆਪਣੀ ਜ਼ਿੰਦਗੀ ਬਚਾਉਣਾ ਵੀ ਹੁੰਦਾ ਹੈ। ਤੇ ਜਿੱਦਣ ਤੁਸੀਂ ਜਾਗ ਪਏ, ਫਿਰ ਕੋਈ ਸਲਾਖਾਂ ਨਹੀਂ ਰੋਕ ਸਕਣਗੀਆਂ ਜੀ। ਪਰਚਮ ਝੁੱਲੇ ਨਾ, ਇਹ ਸਲਾਖਾਂ ਨੇ ਰੋਕਣ ਦਾ ਯਤਨ ਕੀਤਾ। ਕੰਧਾਂ 'ਚ ਕਹਿੰਦੇ ਦਫਨ ਕਰ ਦਿਓ, ਦਫਨ, ਆਵਾਜ਼ ਬੰਦ ਹੋ ਜੇ ਸਾਡੇ ਕੰਨਾਂ ਕੋਲੋਂ। ਕਹਿੰਦੇ ਸਾਡੇ ਕੰਨਾਂ ਕੋਲੋਂ ਇਹਨਾਂ ਦੀ ਆਵਾਜ਼ ਸੁਣੀ ਨਹੀਂ ਜਾਂਦੀ, ਇਸ ਆਵਾਜ਼ ਨੂੰ ਬਾਹਰ ਨਾ ਨਿਕਲਣ ਦਿਓ, ਨੀਹਾਂ 'ਚ ਦਫਨ ਕਰ ਦਿਓ। ਪਰ ਉਹ ਸੱਚ ਦੀ ਆਵਾਜ਼ ਵਿੱਚ ਇੰਨੀ ਸ਼ਕਤੀ ਸੀ ਕਿ 5 ਵਰ੍ਹਿਆਂ ਦੇ ਸਮੇਂ ਦੇ ਬਾਅਦ 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਸਥਾਪਿਤ ਕਰਤਾ।
ਸਤਿ ਸ੍ਰੀ ਅਕਾਲ।
ਤੁਸੀਂ ਜਾਗਿਓ।
ਸਤਿ ਸ੍ਰੀ ਅਕਾਲ।
ਤੁਸੀਂ ਸੁਚੇਤ ਹੋਇਓ। ਇਹ ਸਲਾਖਾਂ ਨਾ ਵਿਸਰਨ ਕੌਮ ਨੂੰ, ਸਲਾਖਾਂ ਦੇ ਅੰਦਰ ਬੈਠੇ ਬਾਬੇ ਨਾ ਵਿਸਰਨ, ਉਹਨਾਂ ਦਾ ਨਿਸ਼ਾਨਾ ਨਾ ਵਿਸਰੇ, ਮਾਂ ਗੁਜਰੀ ਵਾਲੀ ਸਿੱਖਿਆ ਨਾ ਵਿਸਰੇ। ਭਵਿੱਖ ਦਾ ਕੋਈ ਖਤਰਾ ਨਹੀਂ ਸਾਧ ਸੰਗਤ, ਬਹੁਤ ਚੜ੍ਹਦੀ ਕਲਾ ਵਾਲਾ ਭਵਿੱਖ ਹੋਏਗਾ। ਇਸ ਤੋਂ ਅਗਲੇ ਪੜਾਅ ਦੀ ਵਿਥਿਆ ਕੱਲ੍ਹ ਨੂੰ ਠੰਡੇ ਬੁਰਜ ਦੀ ਸਰਦਲ ਤੇ ਬੈਠਾਂਗੇ।